ਵਾਹਿਗੁਰੂ ਜੀ ਕੀ ਫਤਿਹ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
Since mobile data is turned off, you have to turn on Wi-Fi
ਮੇਰੇ Ram ਹਰ ਜਨ ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ। ਮੇਰੇ ਰਾਮ ਹਰ ਜਨ ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਜਪੋ ਸਾਰੇ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਹਉ ਬਲ ਜਾਈ, ਹਉ ਬਲ, ਹਉ ਬਲ ਜਾਈ, ਹਉ ਬਲ ਜਾਈ।
ਹਉ ਬਲ ਜਾਈ, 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 ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ।
ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ, ਹਉ ਬਲ ਜਾਈ, ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ,
ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਹਉ ਬਲ ਜਾਈ, ਹਉ ਬਲ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ।
ਪਾਖੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪਰਵਾਣ ਗਣੇ ਸੇਈਏ ਆਏ, ਸਫਲ ਤਿਨਾ ਕੇ
ਕਾਮਾ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾ ਕਾ ਕਰ ਚਵਰ ਟਰਾਮਾ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੋ ਹਉ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜੀ ਦਾਨ ਤੁਏ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਨ ਰਾਤੇ।
ਪੱਖਾ ਫੇਰੀ ਪਾਣੀ ਟੋਮਾ,
ਪੱਖਾ ਫੇਰੀ ਪਾਣੀ ਟੋਮਾ,
ਹਰ ਜਨ ਕੈ ਪੀਸਣ ਪੀਸ ਕਮਾਮਾ।
ਹਰ ਜਨ ਕੈ ਪੀਸਣ ਪੀਸ ਕਮਾਵਾ।
ਨਾਨਕ ਕੀ ਪ੍ਰਭ ਪਾਸ ਬਨੰਤੀ ਤੇਰੇ ਜਨ ਦੇਖਣ ਪਾਵਾਂ।
ਨਾਨਕ ਕੀ ਪ੍ਰਭਾਸ ਬਨੰਤੀ ਤੇਰੇ ਜਨ ਦੇਖਣ, ਜਿਹੜੇ ਤੇਰੇ ਜਨ ਤੇਰੇ ਬਣ ਗਏ, ਅੰਦਰੋਂ ਜੁੜ ਗਏ।
ਜਿਹੜੇ ਤੇਰੇ ਜਨ ਹੈ, ਤੇਰੇ ਬਣ ਗਏ, ਅੰਦਰੋਂ ਜੁੜ ਗਏ। ਹੁਣੇ ਆਪ ਜੀ ਨੇ ਸੁਖਮਨੀ ਸਾਹਿਬ ਜੀ ਦਾ ਜਾਪ ਗੁਰੂ ਪਿਆਰਿਆਂ ਦੀ ਰਸਨਾ ਤੋਂ, ਬੜੀ ਮਿੱਠੀ ਰਸਨਾ ਤੋਂ, ਬੜੇ ਪਿਆਰ ਨਾਲ, ਬੜੇ ਲਹਿਜ਼ੇ ਨਾਲ, ਤੁਕ ਤੁਕ ਦੇ ਨਾਲ ਸੰਗਤਾਂ ਨੂੰ
ਹੁਣੇ ਆਪ ਜੀ ਨੇ ਸੁਖਮਨੀ ਸਾਹਿਬ ਜੀ ਦਾ ਜਾਪ ਗੁਰੂ ਪਿਆਰਿਆਂ ਦੀ ਰਸਨਾ ਤੋਂ, ਬੜੀ ਮਿੱਠੀ ਰਸਨਾ ਤੋਂ, ਬੜੇ ਪਿਆਰ ਨਾਲ, ਬੜੇ ਲਹਿਜ਼ੇ ਨਾਲ, ਤੁਕ ਤੁਕ ਦੇ ਨਾਲ ਸੰਗਤਾਂ ਨੂੰ
ਸਰਵਣ ਕਰਾਇਆ ਬਾਬਾ ਜੀ ਦੇ ਵਿਹੰਗਮਾਂ ਨੇ, ਜਥੇ ਨੇ, ਸਭਨਾਂ ਨੇ ਆਪ ਜੀ ਨੇ ਆਨੰਦ ਮਾਣੇ।
ਸਰਵਣ ਕਰਾਇਆ ਬਾਬਾ ਜੀ ਦੇ ਵਿਹੰਗਮਾਂ ਨੇ, ਜਥੇ ਨੇ, ਸਭਨਾਂ ਨੇ ਆਪ ਜੀ ਨੇ ਆਨੰਦ ਮਾਣੇ।
ਪੰਕਤੀ ਆਈ, ਕਾਂਖੀ ਏਕੇ ਦਰਸ ਤੁਹਾਰੋ।
ਪੰਕਤੀ ਆਈ ਕਾਂਖੀ ਏਕੇ ਦਰਸ
ਜਿਹੜੇ ਜੁੜੇ ਹੋਏ ਆ,
ਜਿਹੜੇ ਜੁੜੇ ਹੋਏ,
ਰੰਗੇ ਹੋਏ ਆ, ਮਹਾਂਪੁਰਖ ਵੀ ਹੁਣ ਬਾਬਾ ਜੀ ਸਰੂਪ ਸਿੰਘ ਜੀ ਗੱਲ ਕਰ ਰਹੇ ਸਨ
ਰੰਗੇ ਹੋਏ ਆ, ਮਹਾਂਪੁਰਖ ਵੀ ਹੁਣ ਬਾਬਾ ਜੀ ਸਰੂਪ ਸਿੰਘ ਜੀ ਗੱਲ ਕਰ ਰਹੇ ਸਨ
ਰੰਗਿਆਂ ਦੀ ਗੱਲ।
ਰੰਗਿਆਂ ਦੀ ਗੱਲ, ਜਿਹੜੇ ਵਾਹਿਗੁਰੂ ਦੇ ਨਾਮ ਵਿੱਚ ਮਸਤ ਦਿਗੰਬਰ ਹਨ, ਇੱਕ ਮਿਕ ਹੋ ਗਏ, ਭੇਦ ਹੋ ਗਏ,
ਜਿਹੜੇ ਵਾਹਿਗੁਰੂ ਦੇ ਨਾਮ ਵਿੱਚ ਮਸਤ ਹਨ, ਦਗੰਬਰ ਹਨ, ਇੱਕਮਿਕ ਹੋ ਗਏ, ਭੇਦ ਹੋ ਗਏ, ਪਰ ਘਾਟੀ ਬੜੀ ਮੁਸ਼ਕਲ ਹੈ,
ਘਾਟੀ ਬੜੀ ਮੁਸ਼ਕਲ ਹੈ,
ਬੜਾ ਵਿਖੜਾ ਪੈਂਦਾ ਹੈ।
ਬੜਾ ਵਿਖੜਾ ਪੈਂਦਾ ਹੈ।
ਇਹ ਤੇ ਜਿਹੜੇ ਚੱਲਦੇ ਆ ਨਾ, ਪਤਾ ਉਹਨਾਂ ਨੂੰ ਹੀ ਹੈ, ਦੂਜਿਆਂ ਨੂੰ ਨਹੀਂ ਪਤਾ।
ਤੇ ਜਿਹੜੇ ਚੱਲਦੇ ਆ ਨਾ, ਪਤਾ ਉਹਨਾਂ ਨੂੰ ਹੀ ਹੈ, ਦੂਜਿਆਂ ਨੂੰ ਨਹੀਂ ਪਤਾ।
ਇਹ ਮਾਰਗ
ਇਹ ਮਾਰਗ
ਵਿਖੜਾ ਵੀ ਬੜਾ ਹੈ, ਕਠਿਨ ਵੀ ਬਹੁਤ ਹੈ ਤੇ ਆਨੰਦ ਵੀ ਬਹੁਤ ਹੈ।
ਵਿਖੜਾ ਵੀ ਬੜਾ ਹੈ, ਕਠਿਨ ਵੀ ਬਹੁਤ ਹੈ, ਆਨੰਦ ਵੀ ਬਹੁਤ ਹੈ।
ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ।
ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ।
ਕਰੜੀ ਵੀ ਹੈ ਤੇ ਸੁੱਖਾਂ ਦੀ ਖਾਣ ਵੀ ਹੈ।
ਕਰੜੀ ਵੀ ਹੈ ਤੇ ਸੁੱਖਾਂ ਦੀ ਖਾਣ ਵੀ।
ਜਿਹੜੇ ਚੱਲਦੇ ਆ ਪਤਾ ਉਹਨਾਂ ਨੂੰ ਆ।
ਜਿਹੜੇ ਚੱਲਦੇ ਆ ਪਤਾ ਉਹਨਾਂ ਨੂੰ, ਔਖੀ ਘਾਟੀ ਮੁਸ਼ਕਲ ਪੈਂਡਾ, ਉੱਥੇ ਪੰਡਤ ਪਹੁੰਚ ਨਾ ਸਕੇ।
ਔਖੀ ਘਾਟੀ ਮੁਸ਼ਕਲ ਪੈਂਡਾ, ਉੱਥੇ ਪੰਡਤ ਪਹੁੰਚ ਨਾ ਸਕੇ। ਜਿੱਥੇ ਪਹੁੰਚੇ ਅਸੀਂ ਨਿਮਾਣੇ, ਉੱਥੇ ਪੈਣ ਸ਼ਾਹਾਂ ਨੂੰ ਤੱਕੇ।
ਜਿੱਥੇ ਪਹੁੰਚੇ ਅਸੀਂ ਨਿਮਾਣੇ, ਉੱਥੇ ਪੈਣ ਸ਼ਾਹਾਂ ਨੂੰ ਤੱਕੇ।
ਵਿੱਚ ਸਮੁੰਦਰ ਲਹਿਰਾਂ ਵਗਣ, ਇੱਕ ਦੂਜੀ ਤੋਂ ਅੱਗੇ ਇੱਕ ਦੂਜੀ ਨੂੰ ਇਹ ਗੱਲ ਆਖਣ, ਇੱਕ ਘੁੱਟ ਪੀ ਲੈ ਨਾਮ ਸਾਈਂ ਦਾ, ਤੇਰੀ ਉਮਰ ਲਹਿਰ ਦੀ ਬੱਗੇ।
ਵਿੱਚ ਸਮੁੰਦਰ ਲਹਿਰਾਂ ਵਗਣ, ਇੱਕ ਦੂਜੀ ਤੋਂ ਅੱਗੇ, ਇੱਕ ਦੂਜੀ ਨੂੰ ਇਹ ਗੱਲ ਆਖਣ, ਇੱਕ ਘੁੱਟ ਪੀ ਲੈ ਨਾਮ ਸਾਈਂ ਦਾ, ਤੇਰੀ ਉਮਰ ਲਹਿਰ ਦੀ ਬੱਗੇ।
ਸਮਾਂ ਵਕਤ ਹੈ, ਗੱਲ ਚੱਲ ਰਹੀ ਸੀ ਅੰਬਰ ਦੀ ਖੰਡੇ ਵਾਟੇ ਦੀ ਪੌਲ ਦੀ, ਅਨਾਉਂਸ ਹੋਈ ਹੈ ਹੁਣੇ, ਹੋਕਾ ਲਾਉਣਾ ਪੈਂਦਾ ਗੁਰਸਿੱਖਾਂ ਨੂੰ, ਕਹਿਣਾ ਪੈਂਦਾ ਭਾਈ ਗੁਰਸਿੱਖ ਬਣੋ,
ਸਮੇਂ ਵਕਤ ਹੈ, ਗੱਲ ਚੱਲ ਰਹੀ ਸੀ ਅੰਬਰ ਦੀ ਖੰਡੇ ਵਾਟੇ ਦੀ ਪੌਲ ਦੀ, ਅਨਾਉਂਸ ਹੋਈ ਹੈ ਹੁਣੇ, ਹੋਕਾ ਲਾਉਣਾ ਪੈਂਦਾ ਗੁਰਸਿੱਖਾਂ ਨੂੰ, ਕਹਿਣਾ ਪੈਂਦਾ ਭਾਈ ਗੁਰਸਿੱਖ ਬਣੋ,
ਨਾਮ ਕੇ ਜਹਾਜ਼ੇ ਚੜੋ।
ਨਾਮ ਕੇ ਜਹਾਜ਼ੇ ਚੜੋ।
ਕੂਕਰ ਨੂੰ ਕਹਿਣਾ ਨਹੀਂ ਪੈਂਦਾ ਕੁੱਤੇ ਨੂੰ ਤੂੰ ਕੁੱਤਾ ਬਣ ਜਾ, ਗਧੇ ਨੂੰ ਕਹਿਣਾ ਨਹੀਂ ਪੈਂਦਾ ਤੂੰ ਗਧਾ ਬਣ ਜਾ, ਉਹ ਹੈ ਹੀ ਗਧਾ।
ਕੂਕਰ ਨੂੰ ਕਹਿਣਾ ਨਹੀਂ ਪੈਂਦਾ ਕੁੱਤੇ ਨੂੰ ਤੂੰ ਕੁੱਤਾ ਬਣ ਜਾ, ਗਧੇ ਨੂੰ ਕਹਿਣਾ ਨਹੀਂ ਪੈਂਦਾ ਤੂੰ ਗਧਾ ਬਣ ਜਾ, ਉਹ ਹੈ ਹੀ ਗਧਾ।
ਪਰ ਇੱਕ ਮਨੁੱਖੀ ਜਾਮੇ ਨੂੰ ਵਾਰ
ਪਰ ਇੱਕ ਮਨੁੱਖੀ